ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਦੋਸਤੋ ਵਿਜ਼ਿਟ ਹੈਗੀ ਆ ਪਿੰਡ ਸਾਹਬਪੁਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਵੀਰ ਰਣਜੀਤ ਦੇ ਕੋਲੇ ਆਏ ਆ। ਮੋਸਟਲੀ ਜੋ ਦੋਸਤੋ ਆਪਾਂ ਇਸ ਘਰੋਂ ਵੀਡੀਓ ਕਾਫੀ ਅਪਲੋਡ ਕੀਤੀਆਂ ਨੇ ਆਪਣੇ ਚੈਨਲ ਦੇ ਉੱਪਰ। ਸੋ ਵੀਰ ਰਣਜੀਤ ਸਿੰਘ ਦਾ ਜਿਹੜਾ ਕਾਰੋਬਾਰ ਹੈਗਾ, ਕੰਮ ਆ, ਉਹ ਪਸ਼ੂ ਵਪਾਰ ਦਾ ਕੰਮ ਵੀ ਹੈਗਾ, ਠੀਕ ਹੈ ਜੀ। ਤੇ ਮੱਝਾਂ ਅੱਜ ਤੁਹਾਨੂੰ ਆਪਾਂ ਬਿਲਕੁਲ ਜਿਹੜੀਆਂ ਸੂਈਆਂ ਸਵਾਈਆਂ ਨੇ ਤਿੰਨ ਦਿਖਾ ਦਾਂਗੇ। ਪੂਰੀ ਗੱਲਬਾਤ ਵੀਰ ਰਣਜੀਤ ਦੇ ਨਾਲ ਕਰਾਂਗੇ ਵੀ ਕੀ ਇਨਫੋਰਮੇਸ਼ਨ, ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਤੇ ਵੀਡੀਓ ਦਾ ਜਿਹੜਾ ਟਾਈਮ ਹੈਗਾ ਦੋਸਤੋ ਜ਼ਰੂਰ ਤੁਸੀਂ ਨੋਟ ਕਰ ਲਓ, ਸ਼ਾਮ ਦੇ 6:30 ਵਜੇ ਦਾ ਜਿਹੜਾ ਸਮਾਂ ਹੈਗਾ ਤੇ 4 ਅਪ੍ਰੈਲ ਨੂੰ ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਤੇ ਪੂਰੀ ਗੱਲਬਾਤ ਵੀਰ ਰਣਜੀਤ ਦੇ ਨਾਲ ਕਰਦੇ ਹਾਂ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ, ਠੀਕ ਹੈ ਜੀ, ਕੀ ਭਾਅ ਪੜਤੇ ਰਹਿਣਗੇ, ਕੀ ਥੱਲੇ ਮਿਲਕ ਆ, ਠੀਕ ਹੈ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਰਣਜੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ ਰਾਜ ਭਾਈ, ਬਹੁਤ ਬਹੁਤ ਧੰਨਵਾਦ ਤੁਹਾਡਾ। ਬਾਕੀ ਵੀਰਾਂ ਜਿੰਨੇ ਵੀ ਭਰਾ ਉਹ ਜਿੰਨੇ ਵੀ ਪਿਆਰ ਕਰਦੇ ਮੈਨੂੰ, ਉਹ ਮੈਨੂੰ ਹੁਣ ਨਾ ਕੱਲ੍ਹ ਇੱਕ ਵੀਰ ਦਾ ਇੱਥੇ ਚੇਚਾ ਆਇਆ ਮੇਰੇ ਕੋਲ ਚੱਲ ਕੇ ਵੀ ਵੀਰ ਜੀ ਵੀਡੀਓ ਤੁਹਾਡੀ ਪਈ ਨੂੰ 1 ਮਹੀਨਾ 5 ਦਿਨ ਹੋ ਗਏ।
ਹਾਂਜੀ,
ਤੇ ਤੁਸੀਂ ਵੀ ਪਿਛਲੀ ਵੀਡੀਓ 'ਤੇ ਕਿਹਾ ਵੀ ਤੁਹਾਡਾ ਬੁਕਿੰਗ ਵਾਲਾ ਕੰਮ, ਵਾਕਈ ਵੀਰ ਜੀ ਬੁਕਿੰਗ ਵਾਲਾ ਕੰਮ।
ਅੱਛਾ ਜੀ। ਹਾਂਜੀ,
ਮੇਰੇ ਕੋਲ ਗਾਹਕ ਤੋਂ ਭੁਗਤਾਇਆ ਨਹੀਂ ਜਾਂਦਾ, ਫਿਰ ਮੈਂ ਉਹਦੇ ਆਖੇ ਲੱਗ ਕੇ ਅੱਜ ਵੀਡੀਓ ਪਾਉਣ ਲੱਗਾ। ਡੰਗਰ ਮੇਰੇ ਕੋਲ ਮੱਝ ਇੱਕ ਹੋਰ ਵੀ ਹੁਣੇ ਸੇਲ ਹੋ ਗਈ ਆ।
ਅੱਛਾ ਅੱਛਾ, ਹਾਂਜੀ ਹਾਂਜੀ,
ਤੇ ਬਾਕੀ ਬੜਾ ਪਿਆਰ ਕਰਦੇ ਵੀਰ, ਵਧੀਆ ਗੱਲ ਕਰਦੇ ਆ ਤੇ ਚਲੋ ਭਾਅ ਵੱਟੇ ਨਾਲ ਆਪਾਂ ਡੰਗਰ ਦਿੰਦੇ ਆ। ਪਰ ਉਹ ਲੋਕ ਮੈਨੂੰ ਪਿਆਰ ਕਰਦੇ ਆਂਦੇ ਵੀਰ ਜੀ ਤੁਸੀਂ 90 ਤੋਂ ਆਖੇ ਅੰਦਰ ਦਵਾਂਗੇ। ਮੈਂ ਕਿਹਾ ਮੈਂ ਅਜੇ ਵੀ ਨਹੀਂ ਬਾਹਰ ਜਾਂਦਾ, ਅਜੇ ਵੀ ਅੰਦਰ ਹੀ ਆ।
ਹਾਂ, ਹੂੰ,
ਚਲੋ ਬਾਜ਼ਾਰ ਉੱਚਾ ਵਾ, ਡੰਗਰ ਘੱਟ ਨਿਕਲਦਾ ਵਾ, ਪਰ ਆਪਾਂ ਫੇਰ ਵੀ ਚਲੋ ਡੰਗਰ ਮਿਲਦਾ ਵੀ ਅਜੇ ਲਈਏ ਤੇ।
ਬਿਲਕੁਲ ਜੀ।
ਹਾਂ
ਲਓ ਵੀ ਦੋਸਤੋ, ਵੀਰ ਰਣਜੀਤ ਇੱਕ ਵਾਰੀ ਫੇਰ ਸਾਹਮਣੇ ਪੇਸ਼ ਹੋ ਗਿਆ ਵੀ ਇੱਕ ਮਹੀਨਾ 5 ਦਿਨ ਕਿਸੇ ਵੀਰ ਨੇ ਇਹਨੂੰ ਕਿਹਾ ਵੀ ਇੰਨਾ ਕੁ ਸਮਾਂ ਹੋ ਗਿਆ ਵੀਰ ਵੀਡੀਓ ਪਾਈ ਨੂੰ, ਵੀ ਭੈਣ ਭਰਾਵਾਂ ਨੂੰ ਜਿਹੜਾ ਇੰਤਜ਼ਾਰ ਰਹਿੰਦਾ ਚੰਗੇ ਅੱਡੇ ਦਾ, ਚੰਗੇ ਥਾਂ ਟਿਕਾਣੋਂ ਤੋਂ ਪਸ਼ੂ ਜਿਹੜਾ ਖਰੀਦਣ ਦਾ ਜਿਹੜਾ ਇੰਤਜ਼ਾਰ ਜਿਹੜਾ ਦੋਸਤੋ ਰਹਿੰਦਾ। ਤੇ ਅੱਜ ਤਿੰਨ ਪਸ਼ੂ ਆਪਾਂ ਤੁਹਾਡੇ ਸਾਹਮਣੇ ਹਾਜ਼ਰ ਕਰ ਦੇਣੇ ਆ। ਰਣਜੀਤ ਬਾਈ, ਪਹਿਲੇ ਨੰਬਰ 'ਤੇ ਆਪਣੇ ਕੋਲ ਵੀਰੇ ਇਹ ਝੋਟੀ ਆ ਗਈ, ਕੀ ਡਿਟੇਲ ਇਹਦੀ?
ਵੀਰ ਜੀ ਇਹ ਦੂਜਾ ਸੂਆ।
ਹਾਂਜੀ,
ਇਹ ਵੀਰ ਜੀ ਅੱਜ ਤੜਕੇ ਸੂਈ ਆ।
ਅੱਛਾ ਜੀ,
ਹਾਂਜੀ, ਇਹਦੇ ਮਗਰ ਫੀਮੇਲ ਕੱਟੀ ਆ ਗਈ।
ਅੱਛਾ ਜੀ।
ਹਾਂਜੀ,
ਮਾਰਨਿੰਗ ਸੂਈ ਆ ਦੋਸਤੋ, ਅੱਜ ਹੀ ਸੂਈ ਆ, ਠੀਕ ਆ। 4 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਅੱਜ ਹੀ ਮਾਰਨਿੰਗ ਸੂਈ ਆ, ਤੜਕੇ ਸੂਈ ਆ।
ਤੜਕੇ ਸੂਈ
ਤੇ ਜੇਰ ਪ੍ਰੋਪਰ ਵੀਰ ਜੀ?
ਵੀਰ ਜੀ, ਸਾਰਾ ਕੁਝ ਪਾਦਾ ਬੱਚਾ ਜੀ ਮਗਰ ਕੱਟੀ।
ਠੀਕ ਆ, ਮਗਰ ਕੱਟੀ ਆ, ਨੀਲੀ ਦੀ ਮਗਰ ਕੱਟੀ ਆ, ਨੀਲੀ ਰਾਵੀ ਦੀ ਮਗਰ ਕੱਟੀ ਆ, ਬਹੁਤ ਪਿਆਰੀ ਕੱਟੀ ਆ, ਠੀਕ ਆ ਜੀ। ਆ ਵੇਖ ਸਕਦੇ ਹੋ, ਪੈਰ ਪੂਰ ਧੋਤੇ ਆ, ਮੱਥਾ ਮੁੱਥਾ ਜਿਹੜਾ ਬਿਲਕੁਲ ਦੋਸਤੋ ਵਾਈਟ ਹੈਗਾ, ਬੱਗੀ ਨਾਸ, ਠੀਕ ਆ, ਕੱਟੀ ਬਹੁਤ ਸੋਹਣੀ ਹੈ। ਤੇ ਮੱਝ ਵੀਰ ਖੋਲ ਕੇ ਦਿਖਾਈਏ, ਠੀਕ ਆ। ਤੇ ਚਵਾਈ ਚਬੂਈ ਵੀਰ ਸੋਹਣੀ ਨਿਕਲੀ, ਠੀਕ ਆ।
ਮੈਂ ਓਕੇ ਵੀਰ ਜੀ, ਨਾ ਭੋਰ ਨਾ ਛੱਟਾ ਸਾਰਾ।
ਤੇ ਆਹ ਵੇਖੋ ਦੋਸਤੋ, ਬਿਲਕੁਲ ਹਜੇ ਸੂਏ ਦੇ ਵਿੱਚ ਹੀ ਆ ਤੇ ਐਨ ਬਿਲਕੁਲ ਤੁਸੀਂ ਵੇਖੋਗੇ ਹਾਈਟ ਮੀਡੀਅਮ ਆ, ਠੀਕ ਆ ਜੀ। ਦੂਰੋਂ ਨੇੜੋਂ ਕਿਸੇ ਵੀਰ ਨੇ ਆਉਣਾ, ਹਾਈਟ ਮੀਡੀਅਮ ਆ ਤੇ ਲੇਵਾ ਲੂਵਾ ਜਿਹੜਾ ਬਿਲਕੁਲ ਸੋਹਣਾ ਹੈਗਾ। ਵੇਖੋ, ਆਹ ਦੇਖੋ ਜੀ, ਚਾਰੇ ਥਾਣਾ ਦੋਸਤੋ, ਚਾਰੇ ਥਾਣਾ ਦਾ ਸਾਈਜ਼ ਵੇਖ ਲਓ, ਬਿਲਕੁਲ ਬਰਾਬਰਤਾ ਪੂਰੀ ਹੈਗੀ ਹੈ, ਠੀਕ ਹੈ।
ਠੀਕ ਆ, ਹੈਵੀ ਬਾਡੀ weight ਆ, ਸਰੀਰਕ ਬਣਤਰ ਜਿਹੜੀ ਆ ਭਾਰੀ ਆ, ਠੀਕ ਆ। ਤੇ ਹਵਾਨਾ ਹੂਨਾ ਜਿਹੜਾ ਦੋਸਤੋ ਇੱਕ ਮੁੱਖ ਰੱਖ ਕੇ ਚੀਜ਼ ਲਈ ਜਾਂਦੀ ਆ ਇਸ ਘਰੋਂ। ਜੇਕਰ ਪਹਿਲਾਂ ਵੀ ਆਪਾਂ ਵੀਡੀਓ ਪਾਈਆਂ ਨੇ, ਹਵਾਨੇ ਦਾ ਸਟਰਕਚਰ ਸੋਹਣਾ ਹੁੰਦਾ, ਥਣਾਂ ਦਾ ਸਾਈਜ਼, ਬਾਡੀ ਬਣਤਰ, ਕੋਈ ਲਿੱਸਾ ਫਿੱਕਾ ਪਸ਼ੂ ਜਿਹੜਾ ਨਾਰਮਲੀ ਨਹੀਂ ਹੁੰਦਾ ਗਾ। ਬਿਲਕੁਲ ਜਿਹੜੀਆਂ ਪਲੀਆਂ ਪਲਾਈਆਂ, ਪੂਰੀ ਸੇਵਾ ਕੇਅਰ ਦੇ ਵਿੱਚ ਰਹੀਆਂ ਜਿਹੜੀਆਂ ਮੱਝਾਂ ਇਸ ਘਰੋਂ ਦਿਖਾਈਆਂ ਜਾਂਦੀਆਂ ਨੇ। ਤੇ ਬਹੁਤ ਵਧੀਆ ਚੰਗਾ ਵਿਸ਼ਵਾਸ ਬਣਿਆ ਵੀਰ ਦਾ ਭੈਣ ਭਰਾਵਾਂ ਦੇ ਉੱਪਰ, ਤੇ ਚੰਗੇ ਵੀਰ ਦੇ ਕੋਲੋਂ ਜਿਹੜੇ ਪਸ਼ੂ ਆ ਦੋਸਤੋ, ਬਿਨ ਵੀਡੀਓ ਤੋਂ, ਬਿਨ ਵੀਡੀਓ ਅਪਲੋਡਿੰਗ ਤੋਂ ਵੀ ਜਿਹੜੇ ਪਸ਼ੂ ਇਸ ਘਰੋਂ ਜਿਹੜੇ ਸੇਲ ਹੁੰਦੇ ਰਹਿੰਦੇ ਆ। ਰਣਜੀਤ ਭਾਈ, ਬੌਲੇ ਦੇ ਵਿੱਚ ਕੋਈ ਇੱਕ ਅੱਧੇ ਡੰਗ ਦਾ ਚੋਇਆ, ਕਿੰਨਾ ਕੁ ਚੋਇਆ ਸੀ ਜੀ?
ਵੀਰ ਜੀ, ਸਵੇਰੇ ਦੇ ਥੱਲੇ ਆਪਾਂ 4 ਕਿਲੋ ਬੋਲਾ ਚੋਇਆ।
ਠੀਕ ਆ।
ਕੁਝ ਬੱਚੇ ਨੂੰ ਪਿਆ ਕੇ।
ਜੀ।
ਹੁਣ ਵੀ ਆਪਾਂ ਇਹਦੀਆਂ ਧਾਰਾਂ ਮਰਾ ਦਿਆਂਗੇ ਵੀਰਾਂ ਨੂੰ।
ਆ ਬਿਲਕੁਲ ਜ਼ਰੂਰ।
ਹਾਂਜੀ।
ਤੇ ਵੀਰ, ਕਿੰਨਾ ਕੁ ਮੁੱਲ ਕਿੱਥੋਂ ਕੁ ਤੱਕ ਅੱਜ ਲੈ ਦੇ ਕਰਦੇ ਪਏ ਆ?
ਲੈ ਤੇ ਵੀਰ ਜੀ ਜਾਇਜ਼ ਹੀ ਕਰਨਾ, ਹੁਣ ਵੀਰਾਂ ਨੇ ਆਪਣਾ ਬੜਾ ਮਾਣ ਕੀਤਾ ਵੀ 90 ਤੋਂ ਅੰਦਰ ਹੀ ਦੇਣਾ ਆਪਾਂ।
ਅੱਛਾ ਜੀ।
ਮੁੱਲ ਵੀਰ ਜੀ ਦਾ 87, ਉਹ 'ਚ ਛੋਟ ਕਰ ਦਿਆਂਗੇ।
87 ਚੋਂ?
ਹਾਂਜੀ।
ਠੀਕ ਆ, 87,000 ਦੇ ਵਿੱਚੋਂ ਭਰਾਵੋ ਛੋਟ ਹੋਵੇਗੀ, ਠੀਕ ਆ। ਤੇ
ਬਾਕੀ ਇਹਦੀ ਬੋਲੇ ਤੋਂ ਇਹ ਸਟਾਰਟਿੰਗ ਹੋਈ ਆ ਇਹਦੀ, ਵਧੀਆ ਹੋਈ ਆ, ਤੇ ਦੁੱਧ ਵੀ ਤੁਹਾਨੂੰ ਪਤਾ ਕਿ ਫਿਰ ਚੰਗਾ ਹੀ ਪਾਊਗੀ। ਭਾਂਡਾ ਭੁੰਡਾ ਚੰਗਾ, ਥਣ ਬਹੁਤ ਕੀਮਤੀ ਆ।
ਠੀਕ ਆ ਜੀ। ਬਿਲਕੁਲ ਜੀ, ਆਹ ਵੇਖੋ ਜੀ।
ਹਾਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਆਹ ਕਰੋ ਚੈੱਕ ਭਰਾਵੋ, ਆਹ ਥਣ ਜੇ, ਆਹ ਦੇਖੋ। ਤੇ ਮਗਰ ਕੱਟੀ ਆ ਭਰਾਵੋ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। 87 ਦੇ ਵਿੱਚੋਂ ਜਿਹੜੀ ਛੋਟ ਹੈਗੀ ਆ ਉਹ ਜ਼ਰੂਰ ਕੀਤੀ ਜਾਵੇਗੀ। ਰੇਟ ਅੱਜ ਵੀ ਜਿਹੜਾ ਵੀਰ ਦੇ ਕਹਿਣ ਦੇ ਮੁਤਾਬਕ ਵੀ 90 ਦੇ ਅੰਦਰ ਵਾਲੀ ਗੱਲਬਾਤ ਰੱਖਣੀ ਆ, ਬੇਸ਼ੱਕ ਬਾਜ਼ਾਰ ਜਿੰਨਾ ਮਰਜ਼ੀ ਤੇਜ਼ ਆ। ਤੇ ਅਗਲੀ ਵੀਰ ਇਸ ਮੱਝ ਦੀ ਕੀ ਡਿਟੇਲ ਆ ਜੀ?
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਹੋਈ ਹੈ।
ਅੱਛਾ।
ਇਹਦੇ ਮਗਰ ਨੀਲੀ ਦਾ ਕੱਟਾ ਜੀ।
ਨੀਲੀ ਦਾ ਕੱਟਾ ਆ ਗਿਆ।
ਹਾਂਜੀ।
ਠੀਕ ਆ।
ਇਹਨੂੰ ਅੱਜ ਹਫਤਾ ਹੋ ਗਿਆ ਸੂਈ ਨੂੰ।
ਠੀਕ ਆ।
ਇਹਦੇ ਥੱਲੇ ਵੀਰ ਜੀ 10 ਤੋਂ ਪਲੱਸ ਦੁੱਧ ਆ।
ਠੀਕ ਆ ਜੀ।
ਹਾਂਜੀ, ਤੇ ਇਹ ਵੀਰ ਜੀ ਕਹਿੰਦੀ ਹੈ ਕਿ ਇਹ ਜਮਾਂਦਰੂ ਤਿੱਲੜ ਆ।
ਤੇ ਜਮਾਂਦਰੂ ਹੀ ਹੈ ਜੀ?
ਹਾਂਜੀ, ਇਹਦਾ ਥਣ ਚਾਰੇ ਉਹ ਚੱਲਿਆ ਹੀ ਨਹੀਂ, ਉਹ 'ਚ ਛੇਕ ਹੀ ਨਹੀਂ ਹੈਗਾ।
ਅੱਛਾ ਜੀ, ਸਰੂ ਨਹੀਂ ਹੈ।
ਹਾਂ, ਉਹ ਚੱਲਦਾ ਹੀ ਨਹੀਂ ਆ।
ਬੈਕ ਪਿਛਲਾ ਹੈ ਨਾ ਜੀ?
ਪਿਛਲਾ।
ਬਹਿਣੀ ਵਾਲਾ ਪਿਛਲਾ ਥਣ ਜਿਹੜਾ ਦੋਸਤੋ ਜਮਾਂਦਰੂ ਤਿਲ ਹੈਗੀ ਆ ਤੇ ਸੁਰਾਖ ਹੀ ਨਹੀਂ ਹੈਗਾ, ਠੀਕ ਆ। ਸੁਰਾਖ ਹੀ ਨਹੀਂ ਹੈਗਾ ਜਿਹਦੇ ਥਣੀ ਦੁੱਧ ਆਉਣਾ ਹੁੰਦਾ ਜਾਂ ਆਪਾਂ ਕਹਿ ਲਈਏ ਤੇ ਕੁਦਰਤੀ ਗੱਲ ਆ ਵੀ ਉਹ ਨਹੀਂ ਹੈਗਾ ਗਾ। ਬਾਕੀ ਪਿੱਠ ਪੁੱਠ ਦੇ ਵੇਖੋਗੇ, ਚੌੜਾਈ ਵੇਖੋਗੇ, ਥੱਬਿਆਂ ਦੇ ਥੱਬੇ ਆ। ਮਗਰ ਬੱਚਾ ਮੈਂ ਤੁਹਾਨੂੰ ਦਿਖਾਉਣਾ, ਮੇਲ ਕਾਫ ਆ, ਬਹੁਤ ਸੋਹਣਾ ਕੱਟਾ ਹੈ ਵੇਖੋ। ਠੀਕ ਆ ਜੀ, ਕੱਟਾ ਬਹੁਤ ਖੂਬਸੂਰਤ ਆ ਮਗਰ। ਆਹ ਕਰੋ ਚੈੱਕ ਜੀ। ਠੀਕ ਆ, ਝੋਟੀ ਆਪ ਵੀ ਜਿਹੜੀ ਆ ਦੋਸਤੋ ਇਹ ਬੋਲੀ ਆ, ਠੀਕ ਆ, ਬੋਲੀ ਝੋਟੀ ਆ, ਮੱਥਾ ਬੱਲਾ, ਅੱਖ ਬਿੱਲੀ ਆ ਤੇ ਬੱਗੀ ਨਾਸ, ਬੱਗੀ ਮੁੱਛ ਜਿਹੜੀ ਆ ਹੈਗੀ ਆ ਤੇ ਕੱਦ ਕਾਠੀ ਜਿਹੜਾ ਪੂਰਾ ਉੱਚਾ, ਠੀਕ ਆ, ਉੱਚੇ ਕੱਦ ਕਾਠ ਦੇ ਵਿੱਚ ਆ। ਤੇ ਕੋਈ ਹਫਤਾ ਕੁ ਹੋ ਗਿਆ ਸੂਈ ਨੂੰ। ਤੇ ਥਣ ਥੁਣ ਦੀ ਜਿਹੜੀ ਬਣਤਰ ਆ, ਬਾਕੀ ਥਣ ਜਿਹੜੇ ਦੋਸਤੋ ਤਿੰਨੇ ਉਲਟ ਬਹਿਣੀ ਤੋਂ ਅਗਲਾ ਪਿਛਲਾ ਪ੍ਰੋਪਰ ਚੱਲਦੇ ਆ, ਬਹਿਣੀ ਵਾਲਾ ਅਗਲਾ ਥਣ ਪ੍ਰੋਪਰ ਚੱਲਦਾ ਤੇ ਮਗਰਲੇ ਥਣੋਂ ਜਿਹੜੀ ਆ ਦੋਸਤੋ ਜਮਾਂਦਰੂ ਤੇਲ ਆ, ਠੀਕ ਆ। ਤੇ ਆਹ ਪਿੱਠ ਪੁੱਠਾ ਵੇਖੋ, ਚੌੜਾਈ ਵੇਖੋ, ਥੱਬਿਆਂ ਦੇ ਥੱਬੇ। ਆਹ ਕਰੋ ਚੈੱਕ ਜੀ।
ਲਓ ਵੀ ਦੋਸਤੋ, ਠੀਕ ਆ।
ਬਾਕੀ ਇਹਦਾ ਕੀਮ ਕੱਟਾ ਬੜਾ ਕੀਮਤੀ, ਉਹਨਾਂ ਦੇ ਕੋਲ ਦੱਸਿਆ ਮੈਨੂੰ ਟੀਕਾ ਭਰਾਏ ਦਾ, ਪਰ ਆਪਾਂ ਨੂੰ ਯਾਦ ਨਹੀਂ।
ਬਾਕੀ ਨਹੀਂ, ਚੰਗੇ ਸੀਮਨ ਦਾ ਬੱਚਾ ਹੈ ਜੀ।
ਹਾਂ, ਚੰਗੇ ਸੀ ਮੁੰਡੇ। ਹਾਂਜੀ,
ਚੰਗੇ ਸੀਮਨ ਦਾ ਜਿਹੜਾ ਦੋਸਤੋ ਬੱਚਾ। ਬਾਕੀ ਤੁਹਾਨੂੰ ਨਾਰਮਲੀ ਆ ਵੇਖ ਸਕਦੇ ਹੋ, ਇਹ ਬਿਲਕੁਲ ਰੂਪਰੇਖਾ ਹੈ, ਇਹ ਬਣਤਰ ਆ। ਇਹ ਕੱਟਾ ਜਿਹੜਾ ਦੋਸਤੋ ਇਸ ਝੋਟੀ ਦੇ ਕਹਿ ਲਈਏ ਵੀ ਬਿਲਕੁਲ ਨੀਚੇ ਆ, ਠੀਕ ਆ, ਥੱਲੇ ਇਸ ਝੋਟੀ ਦੇ ਬੱਚਾ। ਤੇ ਰਣਜੀਤ ਭਾਈ, ਹੁਣ ਜਿਵੇਂ ਹਫਤਾ ਹੋ ਗਿਆ ਸੂਈ ਨੂੰ, ਕੀ ਦੁੱਧ ਹੈਗਾ ਥੱਲੇ ਜੀ?
ਇਹ 10 ਤੋਂ ਪਲੱਸ ਚੱਲਣ ਦੀ ਵੀਰ ਜੀ, 11 ਕਿਲੋ ਲਾਗੇ ਹੋਊ ਦੁੱਧ।
ਬਿਲਕੁਲ ਹੈਗਾ ਜੀ ਇਹਨਾਂ ਜੀ।
ਹਾਂਜੀ ਬਿਲਕੁਲ, ਅਜੇ ਵਧੂਗੀ ਝੋਟੀ ਤੇ ਚੋਣ ਚਾਣ ਬਾਹਲੀ ਪੋਲੀ ਆ।
ਠੀਕ ਆ,
ਨਾ 10 11 ਹੈਗਾ ਭਾਜੀ ਪੱਕਾ, ਆਪਾਂ ਚਵਾ ਕੇ ਵਿਖਾਵਾਂਗੇ ਵੀਰ ਜੀ।
ਮਤਲਬ ਕਿ ਤਿੰਨ ਥਣਾਂ ਦੇ ਵਿੱਚੋਂ 10 11 ਹੈਗਾ। ਠੀਕ ਆ, 10 11 ਜਿਹੜਾ ਦੋਸਤੋ ਤਿੰਨ ਥਣਾਂ ਦੇ ਵਿੱਚੋਂ ਹੀ ਜਿਹੜਾ ਦੁੱਧ ਕੱਢ ਰਹੀ ਆ, ਇਹ ਤੁਸੀਂ ਵੇਖ ਸਕਦੇ ਹੋ, ਠੀਕ ਆ। ਬਾਕੀ ਤੁਸੀਂ ਜਿੰਨਾ ਕਿਹਾ ਉਨੀ ਚਵਾਈ ਖੁਦ ਆਣ ਕੇ ਆਪ ਵੀ ਕਰ ਹੀ ਲੈਣੀ ਤੇ ਆਪਾਂ ਕਰਕੇ ਵੀ ਦਿਖਾਵਾਂਗੇ ਜਿੰਨੀ ਛੇਤੀ ਹੋ ਸਕਦਾ।
ਹਾਂ, ਚਵਾਈ ਆਪਾਂ ਕਰਕੇ ਵਿਖਾਵਾਂਗੇ ਜੀ।
ਇੱਕ ਵਾਰੀ ਵੀਡੀਓ ਆਪਾਂ ਕਵਰ ਕਰ ਲੈਂਦੇ ਆ। ਰਣਜੀਤ ਭਾਈ, ਲੈ ਦੇ ਕੀ ਫਿਰ ਇਹਦਾ?
ਲੈ ਦੇ ਵੀਰ ਜੀ, ਜੇ ਤੇ ਇਹਦੇ ਥਣ ਚਾਰੇ ਦੇ ਜਿੱਡੀ ਝੋਟੀ ਉੱਚੀ ਆ, ਸੋਹਣੀ, ਲੱਖੋਂ ਬਾਹਰ ਵੀ ਵਿਕਦੀ, ਪਰ ਆਪਾਂ ਇਹਦਾ 66,000 ਚੋਂ ਛੋਟ ਕਰਾਂਗੇ।
ਹਾਂਜੀ, 66,000 ਦੇ ਵਿੱਚੋਂ, 66,000 ਦੇ ਵਿੱਚੋਂ ਭਰਾਵੋ ਛੋਟ ਹੋ ਜਾਊਗੀ, ਠੀਕ ਆ। 66,000 ਦੇ ਵਿੱਚੋਂ ਛੋਟ ਹੋ ਜਾਊਗੀ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਬਾਕੀ ਥਣਾਂ ਦੀ ਬਣਤਰ ਤਿੰਨਾਂ ਦੀ ਇੱਕੋ ਜਿਹੀ ਹੈਗੀ ਆ ਤੇ ਰਿਪੀਟ ਨਹੀਂ ਮੈਂ ਕਰਦਾ ਗਾ, ਇੱਕ ਵਾਰੀ ਫਿਰ ਤੁਹਾਨੂੰ ਦੱਸ ਦਿੰਦਾ ਵੀ ਜਿਹੜਾ, ਠੀਕ ਆ, ਨਵੀਂ ਝੋਟੀ ਆ, ਆਹ ਵੇਖੋ, ਠੀਕ ਆ, ਤੇ ਬਿਲਕੁਲ ਪਤਲੀ ਚਮੜੀ ਆ, ਓਵਰਆਲ ਬਹੁਤ ਸੋਹਣੀ ਆ।
ਹੈ ਵੀ ਨਵੀਂ ਝੋਟੀ।
ਇਸ ਤੋਂ ਬਾਅਦ ਜਿਹੜੀ ਨੈਕਸਟ ਅਗਲੀ ਤੁਹਾਨੂੰ ਆਪਾਂ ਮੱਝ ਦਿਖਾਉਣੀ ਆ, ਠੀਕ ਆ ਜੀ, ਬਿਲਕੁਲ ਮੀਡੀਅਮ ਹਾਈਟ ਦੇ ਵਿੱਚ ਆ। ਤੇ ਰਣਜੀਤ ਭਾਈ, ਇਹ ਸੂਣ ਵਾਲੀ ਹੈ?
ਨਹੀਂ ਵੀਰ ਜੀ, ਇਹ ਵੀਰ ਜੀ ਸੂਈ ਆ, ਇਹ ਮੱਝ ਆਈ ਕੱਲ।
ਹਾਂਜੀ। ਅੱਛਾ, ਸੂਈ ਹੈ ਜੀ।
ਤੇ ਸੂਈ ਆ ਤੇ ਕੱਲ ਆਪਾਂ ਲੈ ਜਦੋਂ ਮੀਂਹ ਪੈਂਦੇ ਜੋ ਮੱਝਾਂ ਦੋ ਲਾਈਆਂ ਤੇ ਇਹਦਾ ਬੱਚਾ ਮਰ ਗਿਆ ਰਾਹ 'ਚ।
ਅੱਛਾ, ਹਾਂਜੀ, ਓਕੇ,
ਹਾਂ, ਇਹ ਸੂਈ ਨੂੰ ਅੱਜ ਹੋ ਗਏ ਆ 10-15 ਦਿਨ ਦੇ ਕਰੀਬ ਹੋ ਗਿਆ।
ਠੀਕ ਹੈ ਜੀ।
ਹਾਂਜੀ,
ਇਹ 10-15 ਕੁ ਦਿਨ ਹੋਏ ਆ,
ਹਾਂ, 10-15 ਦਿਨ ਹੋ ਗਏ ਨਾ ਕੱਲ ਜਦੋਂ ਆਈਆਂ ਮੱਝਾਂ ਦੇ।
ਆਪਣੇ ਕੋਲ ਹੀ ਬੱਚਾ ਮਰਿਆ ਸੀ ਇਹਦਾ?
ਹਾਂ ਹਾਂਜੀ, ਗੱਡੀ 'ਚ ਹੀ ਮਰ ਗਿਆ ਬੱਚਾ, ਕੱਲ ਭਿੱਜ ਗਏ ਗੱਡੀ 'ਚ ਡੰਗਰ ਤੇ ਉਹਦੇ ਨਾਲ ਥੋੜਾ ਢਿੱਲਾ ਹੋ ਗਿਆ।
ਅੱਛਾ ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਬਿਨ ਬੱਚੇ ਤੋਂ ਦੋਸਤੋ ਬੱਚਾ ਕਿਤੇ ਕੱਲ ਸਫ਼ਰ ਦੇ ਦੌਰਾਨ ਆਉਂਦਿਆਂ ਜਿਹੜਾ ਮਰ ਗਿਆ ਸੀਗਾ। ਤੇ 15 ਤੋਂ 20 ਕੁ ਦਿਨ ਦੱਸਿਆ ਸੂਈ ਨੂੰ ਜੀ?
ਹਾਂਜੀ ਵੀਰ ਜੀ, ਨਹੀਂ 15 ਦਿਨ ਤਰਤੀਬ ਹੋਏ ਆ
15 ਕੁ ਦਿਨ ਹੈ ਨਾ। ਤੇ ਬਿਲਕੁਲ ਪਿੱਠ ਪੁੱਠੇ ਤੋਂ ਵੇਖੋ ਦੋਸਤੋ, ਰਾਜੀ ਆ, ਵਜਨ ਵਾਲੀ ਇਹ ਮੱਝ ਆ। ਤੇ ਆਹ ਥਣ ਹਵਾਨਾ ਜੀ। ਹਾਈਟ ਜਿਹੜੀ ਆ ਦੋਸਤੋ ਮੀਡੀਅਮ ਹਾਈਟ ਆ, ਠੀਕ ਆ। ਇੰਨਾ ਜਿਹੜਾ ਤੱਕ ਦੇ ਵਿੱਚ ਜ਼ਰੂਰ ਤੁਹਾਡੇ ਲਿਆ ਦੇਣੇ, ਮੀਡੀਅਮ ਹਾਈਟ ਆ ਤੇ ਸਮੱਧਰ ਜਿਹਾ ਕੱਦ ਆ। ਬਾਕੀ ਦੁੱਧ ਪੁੱਛ ਲੈਨੇ ਵੀਰ ਨੂੰ। ਅੱਛਾ ਰਣਜੀਤ ਭਾਈ, ਕਿੰਨਾ ਕੁ ਚਵਾਉਂਦੀ ਪਈ ਹੈ?
ਵੀਰ ਜੀ, ਇਸ ਲਈ ਦੁੱਧ ਤੇ ਜ਼ਿਆਦਾ ਤੇ ਹੁਣ ਇਹ ਨਾ ਟੀਕਾ ਨਾ ਪੜਾ ਤੇ ਕੱਲ ਇਹਨੇ ਕੀਤਾ ਸੀ, ਹੁਣ ਇਦਾਂ ਚੋਲੀ ਸਵੇਰੇ ਅਸੀਂ ਉਦਾਂ ਚੋਈ ਆ, ਦੋਵੇਂ ਬੰਨੇ ਬਹਿ ਕੇ ਭਾਵੇਂ ਚੋਈਏ, ਜਿਸ ਤਰ੍ਹਾਂ ਆਪਾਂ ਚੋਨੇ ਨੇ ਚਵਾਈ ਕਰਦੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਹੁਣ ਵੀ ਜੇ ਆਪਾਂ ਬਹਿ ਕੇ ਦਿਖਾਵਾਂਗੇ ਚਵਾ ਕੇ।
ਤੇ
ਦੁੱਧ ਦੇ ਵੀਰ ਜੀ 10 ਪਲੱਸ ਸੀ, ਹੁਣ 10 ਕਿਲੋ ਦੁੱਧ ਥੱਲੇ ਨੈਟ ਹੈਗਾ।
ਜਿਹੜਾ ਵੀ ਨੈਟ ਕਿਸੇ ਭੈਣ ਭਰਾ ਨੇ ਦੋਵੇਂ ਡੰਗ ਚੋ ਲੈਣਾ।
ਹਾਂਜੀ।
10 ਕਿਲੋ ਆ ਜੀ।
10 ਕਿਲੋ।
ਠੀਕ ਆ। ਸੂਆ ਵੀਰ ਤੀਜਾ ਦੱਸਤਾ ਸੀ ਇਹ?
ਤੀਜਾ ਵੀਰ ਜੀ।
ਤੀਜਾ ਸੂਆ। ਤੇ ਰਣਜੀਤ ਬਾਈ ਲੈ ਦੇ ਕਿੰਨਾ ਮੁੱਲ ਇਹਦਾ?
ਇਹਦਾ ਵੀਰ ਜੀ 70 ਚੋਂ ਛੋਟ ਕਰ ਦਿਆਂਗੇ ਹੁਣ।
70 ਦੇ ਵਿੱਚੋਂ।
ਹਾਂਜੀ।
ਠੀਕ ਆ। ਬੱਚਾ ਨਾਲ ਪ੍ਰੋਪਰ ਸੀਗਾ। ਚਲ ਕੋਈ ਕਾਰਨ ਕੱਲ੍ਹ ਹਨਾ ਵੀ ਕੋਈ ਗੱਲਬਾਤ ਹੋ ਗਈ, ਬੱਚੇ ਤੋਂ ਬਿਨਾਂ ਹੈਗੀ ਆ।
ਹਾਂ,
ਬਾਕੀ ਪਹਾੜੇ ਵੱਡੇ ਚਾਰ ਤੇ
ਬਾਕੀ ਨੂੰ ਵੀਰ ਜੀ ਆਪਾਂ ਇਦਾਂ ਬਹਿ ਕੇ ਤੁਹਾਨੂੰ ਪਛਮਾ ਕੇ ਵਿਖਾ ਦਿੰਦੇ, ਇਦਾਂ ਹੀ ਕੋਈ ਕੁਛ ਨਹੀਂ ਪਾਉਣਾ।
ਇਸ ਤਰ੍ਹਾਂ ਹੀ ਹੈ ਜੀ। ਲਓ ਵੀ ਦੋਸਤੋ, ਇਸੇ ਤਰ੍ਹਾਂ ਜਿਹੜਾ ਦੋਸਤੋ ਤੁਸੀਂ ਪਰਫਾਰਮ ਕਰਨਾ ਹੈਗਾ ਬਹਿ ਕੇ, ਕੋਈ ਭਾੜਾ ਵੰਡਾ ਪਾਉਣ ਦੀ ਵੱਖਰੇ ਤੌਰ 'ਤੇ ਲੋੜ ਨਹੀਂ, ਇਸੇ ਤਰ੍ਹਾਂ ਬਹਿ ਕੇ ਜਿਹੜੀ। ਹਾਂਜੀ। ਸੋ ਦੋਸਤੋ ਕੁਝ ਟਾਈਮ ਤੋਂ ਬਾਅਦ ਕੋਈ ਮਿੰਟ ਡੇਢ ਮਿੰਟ ਦੀ ਜਿਹੜੀ ਆ ਦੋਸਤੋ ਬਿਲਕੁਲ ਪਸਮਾ ਹੋ ਜਾਂਦਾ। ਬਿਲਕੁਲ ਇਸੇ ਤਰ੍ਹਾਂ ਤੁਸੀਂ ਪਰਫਾਰਮ ਕਰਨਾ। ਆਹ ਮੈਂ ਤੁਹਾਨੂੰ ਦਿਖਾ ਦੇਣਾ ਬਿਲਕੁਲ ਕੋਲੇ ਤੋਂ। ਆਹ ਦੇਖੋ ਜੀ, ਦੇਖੋ ਜੀ ਮਗਰਲੇ ਥਣਾਂ ਤੇ ਅਗਲੇ ਥਣ ਦੀ ਜਿਹੜੀ ਆ ਚੁਆਈ ਆ ਪੈਣੀ ਵਾਲੇ ਪਾਸੇ ਤੋਂ। ਠੀਕ ਹੈ ਜੀ,
ਆਓ ਮਾਤਾ,
ਠੀਕ ਹੈ ਜੀ।
ਕੱਢ ਕੇ ਆਜੋ ਦੁੱਧ।
ਆਹ ਲਓ ਜੀ। ਠੀਕ ਆ। ਇਸ ਤੋਂ ਬਾਅਦ ਦੋਸਤੋ ਅਗਲੀ ਮੱਝ ਦੀ ਵੀ ਆਪਾਂ ਜਿਹੜੀ ਆ ਚੁਆਈ ਕਰਕੇ ਤੁਹਾਨੂੰ ਦਿਖਾ ਦਾਂਗੇ। ਠੀਕ ਆ। ਆਹ ਮੇਲ ਕਾਫ ਆ ਜੀ ਥੱਲੇ ਨੀਲੀ ਰਾਵੀ ਦਾ।
ਸੋ ਦੋਸਤੋ, ਜਿਹੜੀ ਬਿਲਕੁਲ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਬੋਲੀ ਦੂਜੇ ਸੂਏ ਦੇ ਵਿੱਚ ਚੱਲ ਰਹੀ ਆ ਝੋਟੀ ਦਿਖਾਈ ਸੀ, ਉਹਦੇ ਥੱਲੇ ਜਿਹੜਾ ਮੇਲ ਕਾਫ ਛੱਡਤਾ, ਚਵਾਈ ਆ ਉਹਦੀ ਵੀ ਪ੍ਰੋਪਰ ਦੇਖ ਲਿਓ, ਵੀਡੀਓ ਦੇ ਨਾਲ ਬਣੇ ਰਹੋ। ਪੂਰੀ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਜਿਹੜਾ ਦੋਸਤੋ ਓਨਰ ਦੇ ਮਾਲਕ ਦੇ ਨਾਲ, ਬਾਈ ਰਣਜੀਤ ਦੇ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ, ਠੀਕ ਆ। ਓਕੇ ਜੀ। ਲਓ ਵੀ ਦੋਸਤੋ, ਚਵਾਈ ਜਿਹੜੀ ਆ ਕੰਪਲੀਟ ਹੋ ਗਈ ਆ, ਠੀਕ ਆ। ਆਹ ਦੁੱਧ ਆ ਜਿਹੜਾ ਦੋਸਤੋ ਇੱਕ ਟਾਈਮ ਦਾ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ। 6:45, 6:30 ਤੋਂ 6:45 ਦਾ ਜਿਹੜਾ ਸਮਾਂ ਹੈਗਾ, ਠੀਕ ਆ। ਲੈ ਜਾਓ ਜੀ। ਤੇ ਅਗਲੀ ਬਾਈ ਰਣਜੀਤ ਦੂਜੇ ਉਹ ਮੱਝ ਦੀ ਪਹਿਲੇ ਨੰਬਰ ਦੀ ਚਵਾਈ ਕਰਨੀ ਕਰਵਾਓ ਜੀ।
ਹਾਂਜੀ,
ਛੱਡੋ ਬੱਚਾ ਜੀ, ਠੀਕ ਹੈ ਜੀ।
ਇਹ ਤਾਜੀ ਸੂਈ, ਧਾਰਾਂ ਮਰਾ ਦੇਣੀ ਜੀ।
ਤਾਜ਼ੀ ਸੂਈ ਹੈ ਦੋਸਤੋ ਅੱਜ ਮਾਰਨਿੰਗ, ਠੀਕ ਹੈ ਜੀ, 4 ਅਪ੍ਰੈਲ ਦੀ ਅੱਜ ਮਾਰਨਿੰਗ ਸੂਈ ਹੈ। ਤੇ ਧਾਰਾਂ ਮਾਰ ਕੇ ਚੈੱਕ ਪਾਸ ਕਰਾ ਦਿੰਦੇ ਆ ਬਿਲਕੁਲ ਤਸੱਲੀ ਦੇ ਨਾਲ, ਬੌਲੇ ਤੇ ਆ। ਤੇ ਆਹ ਕੱਟੀ ਵੇਖੋ ਜੀ, ਕੱਟੀ ਵਾਹਵਾ ਨਿੱਗਰ ਪਿੱਛੇ ਆ, ਕਰੋ ਚੈੱਕ। ਲਓ ਜੀ,
ਧਰ ਲਓ, ਧਰ ਲਓ।
ਅੱਜ ਤੂੰ ਚੋ ਮੈਂ ਚੋ ਆਹ ਤੇ ਦੋਵੇਂ ਆਹ ਬੜੀ ਪੋਲੀ।
ਇੱਦਾਂ ਹੀ ਸਾਰੇ ਕੰਮ।
ਪੋਲੀ ਹੈ ਜੀ ਬਾਬਾ?
ਬਹੁਤ ਜ਼ਿਆਦਾ ਪੋਲੀ, ਉਹ ਬੜੀ ਪੋਲੀ ਇਹ ਵੀ।
ਠੀਕ ਹੈ ਜੀ, ਬਿਲਕੁਲ ਪੋਲੀ ਹੈ ਜੀ, ਠੀਕ ਹੈ। ਤੇ ਆਹ ਕਰੋ ਜੀ।
ਖਾਲੀ ਨਹੀਂ ਕਰਨੀ।
ਹੂੰ।
ਖਾਲੀ ਨਾ ਕਰਿਓ ਜੀ।
ਨਹੀਂ, ਖਾਲੀ ਨਹੀਂ ਕਰਦੀ। ਆਜਾ, ਤੂੰ ਵੀ ਚੋ ਕੇ ਵਿਖਾ ਦੇ। ਹੈਂ।
ਬਿਲਕੁਲ ਜਿਹੜੀ ਆ ਦੋਸਤੋ ਚਵਾਈ ਪੋਲੀ ਆ, ਠੀਕ ਆ। ਤਾਜ਼ੀ ਸੂਈ ਆ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਜਿਹੜੀ ਪਹਿਲੇ ਨੰਬਰ ਤੇ ਆਪਾਂ ਮੱਝ ਦਿਖਾਈ ਸੀ ਤੁਹਾਨੂੰ, ਉਹਦੀ ਚਵਾਈ ਹੈ ਜਿਹੜੀ ਦੋਸਤੋ ਆਪਾਂ ਲਾਸਟ ਤੇ ਫਾਈਨਲ ਤੇ ਕਰਦੇ ਪਏ ਆ। ਉਸ ਪਹਿਲੇ ਨੰਬਰ ਵਾਲੀ ਮੱਝ ਦੀ ਜਿਹੜੀ ਚਵਾਈ ਉਹ ਕਰਦੇ ਪਏ ਆ। ਥੱਲੇ ਜਿਹੜਾ ਦੋਸਤੋ ਬੱਚਾ ਇਹਦੇ ਫੀਮੇਲ ਆ, ਕੱਟੀ ਆ, ਠੀਕ ਆ।
ਛੱਡ।
ਤੇ ਆਹ ਜਿਹੜੇ ਮਗਰਲੇ ਥਣਾਂ ਦੀ ਜਿਹੜੀ ਆ ਤੁਸੀਂ ਵੇਖ ਲਓ ਜੀ। ਰਣਜੀਤ ਭਾਈ, ਪੋਲੀ ਤਾਂ ਬਹੁਤ ਹੈ ਨਾ?
ਬੜੀ ਰੂਹ। ਬਾਕੀ ਵੀ ਜੇ ਭੂਰ ਛਟਾ ਆਪਾਂ ਗੱਭਣ ਗੱਭਣ ਡੰਗਰ ਵੀ ਆਪਣਾ ਚਿੱਪਿਆ ਨਹੀਂ ਮਾਰਦਾ।
ਬਿਲਕੁਲ ਬਿਲਕੁਲ।
ਬਾਕੀ ਤਾਂ ਤੁਹਾਨੂੰ ਪਤਾ ਹੀ ਆ। ਛੱਡ ਦਈਏ ਹੁਣ।
ਬਾਕੀ ਛੱਡ ਦੋ ਦੁੱਧ ਜੀ, ਹਾਂਜੀ, ਬਿਲਕੁਲ ਖਾਲੀ ਨਾ ਕਰਿਓ। ਲਓ ਵੀ ਦੋਸਤੋ, ਬੌਲੇ ਦੇ ਵਿੱਚ ਜਿਹੜੀ ਆ ਤੁਸੀਂ ਵੇਖ ਸਕਦੇ ਜੀ, ਠੀਕ ਆ, ਆਹ ਚਵਾਈ ਹੈਗੀ ਹੈ। ਠੀਕ ਆ ਜੀ। ਆਹ ਦੋਸਤੋ ਅੱਜ ਪਸ਼ੂ ਜਿਹੜੇ ਸੀਗੇ ਵੀਰ ਰਣਜੀਤ ਦੇ ਕੋਲ, ਸ਼ਾਹਪੁਰ ਪਿੰਡ ਹੈਗਾ, ਤਿੰਨ ਪਸ਼ੂ ਸੀਗੇ। ਥੋੜ੍ਹਾ ਜਿਹਾ ਸਮਾਂ ਵੀ ਜਿਹੜਾ ਸ਼ਾਮ ਦਾ ਹੋ ਗਿਆ, ਰਾਤ ਦਾ ਹੋ ਜਾਣਾ। ਤੇ ਰਣਜੀਤ ਵੀਰੇ, ਹੋਰ ਕੁਝ ਕਹਿਣਾ ਚਾਹੁੰਦੇ ਜ਼ਰੂਰ ਕਹਿ ਦਿਓ ਤੇ ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ।
ਵੀਰ ਜੀ ਕਹਿਣਾ ਕੁਛ ਨਹੀਂ ਆ, ਬੇਨਤੀ ਹੈ ਵੀ ਆਪਾਂ ਸਾਰੇ ਵੀਰ ਵਪਾਰੀ ਭਰਾ ਮੇਰੇ ਤੋਂ ਵੱਡੇ ਸਾਰੇ ਸੂਝਵਾਨ ਨੇ, ਆਪਾਂ ਵੀਰ ਜੀ ਡੇਅਰੀ ਵਾਲਿਆਂ ਨੂੰ ਬਚਾਉਣਾ। ਚਲੋ ਡੰਗਰ ਨਹੀਂ ਨਿਕਲਦਾ ਬਾਹਰ, ਘੱਟ ਆ ਸੂਆ ਤੇ, ਪਰ ਆਪਾਂ ਉਹ ਸਮੇਂ ਨਾਲ ਚੱਲੀਏ। ਜੇ ਬਾਜ਼ਾਰ ਉੱਚਾ ਆ ਗਿਆ, ਆਪਾਂ ਨਾ ਉੱਚੇ ਹੋਈਏ।
ਬਿਲਕੁਲ।
ਬਾਜ਼ਾਰ ਉੱਚਾ ਹੈ, ਜੇ ਆਪਾਂ ਨੀਵੇਂ ਹੋ ਕੇ ਚੱਲਾਂਗੇ, ਆਪਣਾ ਘਟਾ ਦਿਓ ਹਜ਼ਾਰ ਹਜ਼ਾਰ, 1500, 2000 ਨਾਲ ਕੰਮ ਕਰ ਲਓ ਤੇ ਵੀਰ ਜੀ ਉਹ ਬਚੇ ਰਹਿਣਗੇ ਤੇ ਆਪਾਂ ਬਚੇ ਆ।
ਬਿਲਕੁਲ। ਬਿਲਕੁਲ
ਤੇ ਦੁੱਧ ਦੀ ਕੀਮਤਾਂ ਉਨੀਆਂ ਕਿ ਐਵੇਂ ਗੱਲਾਂ ਕਹਿਣ ਦੀਆਂ ਹੀ ਆ ਵੀ ਬੜਾ ਰੇਟ ਹੋ ਗਿਆ, ਤੇ ਗੱਲਾਂ ਉਨੀਆਂ ਕੀ ਆ, ਗੱਲਾਂ ਇੰਨੀਆਂ 10-12 ਕਿਲੋ ਡੰਗਰ ਦੁੱਧ ਦਿੰਦਾ, ਕਹੀ ਜਾਣ ਨੂੰ ਜੋ ਮਰਜ਼ੀ ਅਸੀਂ ਕਹੀ ਜਾਈਏ।
ਜੀ, ਬੜਾ ਰੇਟ ਹੋ ਗਿਆ। ਹਾਂ ਬਿਲਕੁਲ।
ਡੰਗਰ 12-13 ਕਿਲੋ ਵਾਲਾ ਡੰਗਰ ਬੜਾ ਔਖਾ, ਉਹ ਵੀ ਖਲ ਬੜੀ ਮਹਿੰਗੀ ਆ।
ਬਿਲਕੁਲ।
ਉਹਨਾਂ ਨੂੰ ਬਚਾਉਣਾ ਥੋੜਾ, ਆਪਾਂ ਵੀ ਨੀਵੇਂ ਹੋ ਜਾਈਏ, ਬਾਕੀ ਇਹ ਪ੍ਰਵਾਨ ਕਰਿਓ।
ਬਿਲਕੁਲ। ਤੇ ਵੀਰੇ ਮੋਬਾਈਲ ਨੰਬਰ ਆਪਣੇ ਦੱਸ ਦਿਓ ਜੀ।
ਮੇਰਾ ਨੰਬਰ ਹੈਗਾ ਵੀਰ ਜੀ 97811 48226।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਰਣਜੀਤ ਸਿੰਘ, ਠੀਕ ਹੈ ਜੀ। ਤੇ ਪਸ਼ੂ ਜਿਹੜੇ ਆ ਤੁਸੀਂ ਨਾਰਮਲੀ ਵੀਰ ਦੇ ਦੇਖਦੇ ਰਹਿੰਦੇ ਹੋ। ਅੱਜ ਤੁਹਾਨੂੰ ਤਿੰਨ ਨਗ ਦਿਖਾਏ ਆ, ਪਸੰਦ ਆਉਣਗੇ। ਪਸੰਦ ਆਇਆ ਪਸ਼ੂ ਜਿਹੜਾ ਆਪਣਾ ਹੱਕ ਸਮਝ ਕੇ ਚੁਆਈ ਕਰ ਲਓ, ਦੋ ਟਾਈਮ ਦੀ, ਇੱਕ ਟਾਈਮ ਦੀ। ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।